ਜੋ ਵੀ ਹੁਕਮ ਅੱਜ ਸ਼੍ਰੀ ਹਲਤਕ ਸਾਹਿਬ ਤੋਂ ਕੀਤਾ ਗਿਆ ਸ਼੍ਰੋਮਣੀ ਅਕਾਲੀ ਦਲ ਉਸ ਹੁਕਮ ਨੂੰ ਸਿਰ ਨਵਾ ਕੇ ਪਰਵਾਣ ਕਰਦਾ ਜਿਸ ਤင် ਸਰਦਾਰ ਸੁਭੀਰ ਸਿੰਘ ਬਾਦਲ ਜੀ ਬਤੌਰ ਪ੍ਰਧਾਨ ਸਪਸ਼ਟੀਕਰਨ ਦੇ ਕੇ ਆਏ ਸੀ ਉਹਨਾਂ ਨੇ ਉਸ ਦਿਨ ਵੀ ਬਿਲਕੁਲ ਸਪਸ਼ਟ ਕੀਤਾ ਸੀ ਕਿ ਜੋ ਹੁਕਮ ਸ਼੍ਰੋਮਣੀ ਅਕਾਲੀ ਦਲ ਨੂੰ ਸ਼੍ਰੀ ਹਲਤਕ ਸਾਹਿਬ ਤੋਂ ਆਏਗਾ ਅਸੀਂ ਪ੍ਰਵਾਨ ਕਰਾਂਗੇ ਇਸ ਕਰਕੇ ਅੱਜ ਜਿਹੜਾ ਹੁਕਮ ਸਰਦਾਰ ਸੁਖਵੀਰ ਸਿੰਘ ਬਾਦਲ ਸਾਹਿਬ ਵਾਸਤੇ ਆਇਆ ਜਿਹੜਾ ਉਸ ਵੇਲੇ ਦੇ ਸਾਰੇ ਕੈਬਨਿਟ ਮੰਤਰੀ ਸਹਿਬਾਨ ਦੇ ਸੰਬੰਧ ਵਿੱਚ ਆਇਆ ਅਸੀਂ ਉਹਨੂੰ ਸਿਰ ਨਵਾ ਕੇ ਪ੍ਰਵਾਨ ਕਰਦੇ ਹਾਂ ਜਿਸ ਤਰੀਕੇ ਹੁਕਮ ਹੋਇਆ ਅਸੀਂ ਉਸੇ ਤਰ੍ਹਾਂ ਸ਼੍ਰੀ ਕਾਲਤਕਸਾਪ ਨੂੰ ਨਤਮਸਤਕ ਹੋ ਕੇ ਆਪਣਾ ਜਿਹੜਾ ਸਪਸ਼ਟੀਕਰਨ ਹੈ ਉਹ ਵੀ ਦਿਆਗੀਆਂ ਜੋ ਸਰਦਾਰ ਸੁਖਵੀਰ ਸਿੰਘ ਬਾਦਲ ਸਾਹਿਬ ਨੂੰ ਆਦੇਸ਼ ਹੋਇਆ ਉਹ ਵੀ ਪੂਰਾ ਕਰਕੇ ਜੋ ਵੀ ਹੁਕਮ ਅੱਜ ਸ਼੍ਰੀ ਹਰਿਖੰਦਕ ਸਾਹਿਬ ਤੋਂ ਕੀਤਾ ਗਿਆ ਸ਼ਰੋਮਣੀ ਅਕਾਲੀ ਦਲ ਉਸ ਹੁਕਮ ਨੂੰ ਸਿਰ ਨਵਾ ਕੇ ਪਰਵਾਣ ਕਰਦਾ ਜਿਸ ਤင် ਸਰਦਾਰ ਸੁਭੀਰ ਸਿੰਘ ਬਾਦਲ ਜੀ ਬਤੌਰ ਪ੍ਰਧਾਨ ਸਪਸ਼ਟੀਕਰਨ ਦੇ ਕੇ ਆਏ ਸੀ ਉਹਨਾਂ ਨੇ ਉਸ ਦਿਨ ਵੀ ਬਿਲਕੁਲ ਸਪਸ਼ਟ ਕੀਤਾ ਸੀ ਕਿ ਜੋ ਹੁਕਮ ਸ਼ਰੋਮਣੀ ਅਕਾਲੀ ਦਲ ਨੂੰ ਸ਼੍ਰੀ ਹਰਿਖੰਦਕ ਸਾਹਿਬ ਤੋਂ ਆਏਗਾ ਅਸੀਂ ਪ੍ਰਵਾਨ ਕਰਾਂਗੇ ਇਸ ਕਰਕੇ ਅੱਜ ਜਿਹੜਾ ਹੁਕਮ ਸਰਦਾਰ ਸੁਖਵੀਰ ਸਿੰਘ ਬਾਦਲ ਸਾਹਿਬ ਵਾਸਤੇ ਆਇਆ ਜਾਂ ਜਿਹੜਾ ਉਸ ਵੇਲੇ ਦੇ ਸਾਰੇ ਕੈਬਨਿਟ ਮੰਤਰੀ ਸਹਿਬਾਨ ਦੇ ਸੰਬੰਧ ਵਿੱਚ ਆਇਆ ਅਸੀਂ ਉਹਨੂੰ ਸਿਰ ਨਵਾ ਕੇ ਪ੍ਰਵਾਨ ਕਰਦੇ ਹਾਂ ਜਿਸ ਤਰੀਕੇ ਹੁਕਮ ਹੋਇਆ ਅਸੀਂ ਉਸੇ ਤਰ੍ਹਾਂ ਸ਼੍ਰੀ ਕਾਲਟਕਸ ਸਾਹਿਬ ਨੂੰ ਨਤਮਸਤ ਹੋ ਕੇ ਆਪਣਾ ਜਿਹੜਾ ਸਪਸ਼ਟੀਕਰਨ ਹੈ ਉਹ ਵੀ ਦਿਆਗਿ ਜੋ ਸਰਦਾਰ ਸੁਖਵੀਰ ਸਿੰਘ ਬਾਦਲ ਸਾਹਿਬ ਨੂੰ ਆਦੇਸ਼ ਹੋਇਆ ਉਹ ਵੀ ਪੂਰਾ ਕਰਕੇ ਜੋ ਵੀ ਹੁਕਮ ਅੱਜ ਸ਼੍ਰੀ ਹਰਿਖੰਦਕ ਸਾਹਿਬ ਤੋਂ ਕੀਤਾ ਗਿਆ ਸ਼ਰੋਮਣੀ ਅਕਾਲੀ ਦਲ ਉਸ ਹੁਕਮ ਨੂੰ ਸਿਰ ਨਵਾ ਕੇ ਪਰਵਾਣ ਕਰਦਾ ਜਿਸ ਤင် ਸਰਦਾਰ ਸੁਭੀਰ ਸਿੰਘ ਬਾਦਲ ਜੀ ਬਤੌਰ ਪ੍ਰਧਾਨ ਸਪਸ਼ਟੀਕਰਨ ਦੇ ਕੇ ਆਏ ਸੀ ਉਹਨਾਂ ਨੇ ਉਸ ਦਿਨ ਵੀ ਬਿਲਕੁਲ ਸਪਸ਼ਟ ਕੀਤਾ ਸੀ ਕਿ ਜੋ ਹੁਕਮ ਸ਼ਰੋਮਣੀ ਅਕਾਲੀ ਦਲ ਨੂੰ ਸ਼੍ਰੀ ਹਰਿਖੰਦਕ ਸਾਹਿਬ ਤੋਂ ਆਏਗਾ ਅਸੀਂ ਪ੍ਰਵਾਨ ਕਰਾਂਗੇ ਇਸ ਕਰਕੇ ਅੱਜ ਜਿਹੜਾ ਹੁਕਮ ਸਰਦਾਰ ਸੁਖਵੀਰ ਸਿੰਘ ਬਾਦਲ ਸਾਹਿਬ ਵਾਸਤੇ ਆਇਆ ਜਾਂ ਜਿਹੜਾ ਉਸ ਵੇਲੇ ਦੇ ਸਾਰੇ ਕੈਬਨਿਟ ਮੰਤਰੀ ਸਹਿਬਾਨ ਦੇ ਸੰਬੰਧ ਵਿੱਚ ਆਇਆ ਅਸੀਂ ਉਹਨੂੰ ਸਿਰ ਨਵਾ ਕੇ ਪਰਵਾਨ ਕਰਦੇ ਜਿਸ ਤਰੀਕੇ ਹੁਕਮ ਹੋਇਆ ਅਸੀਂ ਉਸੇ ਤਰ੍ਹਾਂ ਸ਼੍ਰੀ ਕਾਲਤਕਸਾਪ ਨੂੰ ਨਤਮਸਤ ਹੋ ਕੇ ਆਪਣਾ ਜਿਹੜਾ ਸਪਸ਼ਟੀਕਰਨ ਹੈ ਉਹ ਵੀ ਦੇ ਆਂ ਜੂ ਸਰਦਾਰ ਸੁਖਵੀਰ ਸਿੰਘ ਬਾਦਲ ਸਾਹਿਬ ਨੂੰ ਆਦੇਸ਼ ਹੋਇਆ ਉਹ ਵੀ ਪੂਰਾ ਕਰਕੇ